ਮੇਰੇ ਹੱਥ 'ਚ ਵੀਰ ਰੱਖ ਦੇ
ਤੋੜ ਨੂੰ ਹੋ ਜਾ ਇੱਧਰ
ਹਾਂਜੀ ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਇੱਥੇ ਕੰਪੀਟੀਸ਼ਨ ਹੋਣ ਜਾ ਰਿਹਾ ਤੇ ਪਹਿਲਾਂ ਇੱਕ ਇੱਕ ਪੀਣੀ ਬੀਅਰ ਉਸ ਤੋਂ ਬਾਅਦ ਲਾਉਣੇ ਪੰਜੇ ਤੇ ਪੰਜੇ ਲੱਗਣ ਜਾ ਰਹੇ ਆ ਇੱਥੇ ਅਸੀਂ ਜਾ ਕੇ ਚਾਰ ਜਾਣੇ ਚਾਰਾਂ ਜਾਣੇ ਵੇਣਾ ਵੀ ਬੈਟਰੀ ਡਾਊਨ ਹੋ ਗਈ ਸੀਗੀ ਤੇ ਵੇਹਣੇ ਵੀ ਕਿਹੜਾ ਜਿੱਤਦਾ ਚਲੋ ਜ਼ਰੂਰੀ ਨਹੀਂ ਹੁੰਦਾ ਵੀ ਜਿਮ ਵਾਲਾ ਤਕੜਾ ਹੁੰਦਾ ਨੈਚੁਰਲ ਜਾਨ ਨੈਚੁਰਲ ਹੁੰਦੀ ਆ ਨਾ ਦੇਖਦੇ ਆ ਚਾਚੇ ਦਾ ਵੀ ਲਾਉਣਾ ਸਾਰਿਆਂ ਨਾਲ ਇਧਰ ਬੰਦਾ ਤਕੜਾ ਹੋ ਰਿਹਾ ਵੀ ਕਾਲਾ ਡੱਬਾ ਪੀ ਗਏ
ਲੈ
ਮੈਂ ਤਾਂ ਮੈਂ ਤਾਂ ਹੁਣ ਤੁਹਾਡੇ ਤੋਂ ਸਾਰੇ ਤੋਂ ਵੱਧ ਉਮਰ ਦਾ ਯਾਰ
ਉਹ ਨਹੀਂ ਉਹ ਤੇਰੇ ਚ ਖਬਰ ਹਵਾ ਵੱਧ ਜਾਣਾ ਹੋਵੇ ਸਾਰਿਆਂ ਨਾਲੋਂ
ਆਹੋ
ਆਹੋ ਪੁਰਾਣਾ ਪੁਰਾਣਾ ਖੁੰਡ ਹੈ ਪੁਰਾਣਾ ਖੁੰਡ ਹੈ
ਉਹ ਨਹੀਂ ਤਾਂ ਹੁਣ ਹੁੰਦਾ ਹੁਣ ਤੁਹਾਨੂੰ ਦਿਖਾਉਣੇ ਆ ਚਾਚੇ ਦਾ ਹੀ ਲੜਾਵਾਂਗੇ ਕੱਲਾ ਜਿੰਮ ਨਾਲ ਇਹ ਨਹੀਂ ਹੁੰਦਾ ਵੀ ਜਿੰਮ ਤਾਂ ਤਕੜੇ ਆ ਕੁਦਰਤੀ ਕੁਦਰਤੀ ਜ਼ੋਰ ਹੁੰਦਾ ਬੰਦੇ 'ਚ
ਬਸ
ਲੈ ਮੈਨੂੰ ਫੜਾ ਫਿਰ ਇਹ
ਕੁਦਰਤੀ
ਇਹਦਾ ਉਹ ਵੀ ਮਸਲਾ ਮਾਰੇ ਵੈਸੇ ਲਾਉਣੇ ਆ ਚੱਲ ਹੁਣ ਬੁਲਾਓ ਬਣਾ ਚੱਲ ਵਿਖਾ ਖੜ ਜਾ ਹੁਣ
ਇੱਥੇ ਰੱਖ।
ਖੜ ਜਾ ਹੁਣ ਤੂੰ ਖੜ ਜਾ ਹੁਣ ਚੱਲ
ਓ ਕੈਮਰਾ ਬੈਕ ਕਰਨਾ ਆਈ ਨਹੀਂ ਖੜ ਜਾ ਓ ਮੈਨੂੰ ਕਰਨ ਦੇ ਲੈ ਮਾਮਾ
ਮੈਂ ਕਰ ਦਿੰਦਾ ਫਿਰ ਚੱਲ ਉੱਤੇ ਬੈਠ
ਓਏ ਹੁਣ ਬੋਲੀ ਜਾਈ ਤੂੰ ਸੁੱਖੀ
ਲੈ ਬਈ ਚਲੋ ਬਈ
ਆਏ ਅਬ ਕਮਲ ਪਾਸੇ ਕਰ
ਤਾੜੀਆਂ ਹੋ ਜਾਣ ਇੱਕ ਨਾ ਖਿੱਚ ਗਏ ਜ਼ੋਰ ਬੰਦਾ ਅਜੇ ਇਸ ਤਰ੍ਹਾਂ ਨਹੀਂ 1 2 3
ਪੂਰੇ ਜ਼ੋਰ ਨਾਲ ਆਏ ਆਏ ਲਿਆਓ ਵੇ ਕੋਡਾ ਘੋੜੀ ਬਣ ਗਿਆ ਸਿੱਧਾ ਬਾਂਹ ਐਂ ਇੱਥੇ ਰੱਖ ਐਂ ਤੇ ਹੋਰ
ਆਹੋ ਹੁਣ ਇੱਥੇ ਲੈ ਤੂੰ ਥੱਲੇ ਦੇਖੀ ਥੱਲੇ ਹੀ ਨਹੀਂ ਥੱਲੇ ਬਹਿ ਗਿਆ ਜ਼ੋਰ ਇਹਦਾ ਪੂਰਾ ਪੁੱਗੂ ਹੈ
ਨਹੀਂ ਨਹੀਂ ਇਦਾਂ ਨਹੀਂ ਕਰਨਾ
ਨਹੀਂ ਨਹੀਂ
ਹਾਂ ਚਲੋ ਦੇਖਦੇ
ਅਸੀਂ 1 2 3 ਕਰਾਂਗੇ 1
ਚੱਲ ਹਟ ਆਏ ਨਹੀਂ ਹੱਥ ਉੱਪਰ।
1
ਚਲੋ
1 2 3
1 2 3
ਆ ਹੱਥ ਚੱਕ ਹੱਥ ਚੱਕ
ਲੈ
ਖਿੱਚ ਤੇਰੀ ਕੁੜੀ ਦੀ ਖਿੱਚ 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 ਉਹਦਾ ਡੋਲਾ ਫੁੱਲ ਗਿਆ ਖਿੱਚ ਉਹ ਗੜਦਾ ਕੁੜੀ ਦਾ ਯਾਰ
ਖਿੱਚ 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 ਖਿੱਚ
ਚੱਲ ਥੱਲੇ ਚੱਲ ਦੂਰੀ ਦਾ ਵਹਿਮ ਕੱਢ ਦੇ ਦੂਰੀ ਦਾ ਵਹਿਮ ਕੱਢ ਦੇ ਇਹਦਾ ਫੇਰ
ਥੱਲੇ ਬਹਿ ਗਿਆ ਯਾਰ ਇਹਦਾ ਥੱਲੇ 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 ਬਹਿ ਗਿਆ ਉੱਪਰ ਬੈਠ ਚੱਲ ਤੇਰੀ
ਦੋਰੀ ਵਾਲਾ
ਹਾਂ
ਨਾ ਉੱਪਰ ਕਿਉਂ
ਆ ਲੈ
ਸਰ ਨਹੀਂ ਨਹੀਂ ਅ, ਜ਼ਮੀਨ ਤੇ ਯਾਰ ਇਹ ਤਾਂ ਯਾਰ
ਦੋਵੇਂ ਥੱਲੇ ਹਾਂ। ਚੱਲ ਜ਼ਮੀਨ ਚੱਲ ਜ਼ਮੀਨ ਤੇ ਜ਼ਮੀਨ ਤੇ ਚੱਲ ਜ਼ਮੀਨ ਤੇ
ਹੋਰ ਇਹਦਾ ਉੱਪਰ ਥੱਲੇ ਜ਼ੋਰ ਪੁੱਗਦਾ ਯਾਰ ਉਹਨੇ ਸਰਿਆ ਉਧਰ ਲੈ ਤੇ ਮੈਂ ਦਾਮ ਲੈ ਲਾ ਉਧਰ ਚਾਚੇ ਨਾਲ ਲਾ
ਜ਼ਮੀਨ ਤੇ
ਨਹੀਂ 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 ਵਾਰੀਆਂ ਸਾਰਿਆਂ ਦਾ ਲੱਗਣਾ
ਨਹੀਂ ਨਹੀਂ
ਹਾਂ ਨਹੀਂ ਮੈਂ ਵੀ ਲਾਉਂਗਾ ਮੈਂ ਵੀ
ਨਾ ਮੈਂ ਨਹੀਂ ਲਾਉਂਦਾ ਹੈਗਾ
ਤੂੰ ਉੱਥੇ ਬੈਠ ਬਾਈ ਉੱਥੇ ਬੈਠ ਤੂੰ
ਤੇਰੇ ਵਰਗਾ ਹੀ ਆ ਮੈਂ ਵੀ ਤੇਰੇ ਵਰਗਾ ਪੁਰਾਣੇ ਬੰਦਾ ਪੁਰਾਣਾ ਨਹੀਂ ਮਤਲਬ ਕਿ ਮੈਂ ਐਡਵਾਂਸ ਆ
ਚੱਲ ਹਟ ਜਾ ਨਹੀਂ ਨਹੀਂ ਆਹ ਹੱਥ ਤਾਂ ਐ ਹਾਂ
ਲਾਈਵ ਚੱਲ ਰਿਹਾ ਇਹ ਮੈਂ ਲਾਈਵ ਚਲਾਤਾ
ਹੱਥ ਆ ਰੱਖ
ਦੂਜੀ ਚੱਲੀ ਜਾਂਦੀ ਨੇ ਵੀਡੀਓ ਬੜ ਅਰੇ ਆ ਪਹਿਲਾਂ ਜੋਰ
ਹਾਂ
ਆਹ,
1 2 3 ਕਰ ਲਾਂਗਾ
ਠੀਕ ਹੈ ਠੀਕ ਹੈ ਕਦੇ ਰਿਸੈਟ ਹੋ ਜਾਣਾ ਤੂੰ ਅਰਕ ਪਰੇ ਕਰ ਥੱਲੇ ਡੇਪੀ ਬਾਅਦ ਚ ਤੂੰ
ਹਾਂ
ਤੇ ਅੱਗੇ ਨੂੰ ਕਰ ਲਾ ਉਧਰ ਨੂੰ
ਆਖਣਾ ਮੇਰੀ ਡੇਪੀ ਹਾਂ
ਉਹ ਫਿਰ ਇੱਥੇ ਮੇਰਾ ਜ਼ੋਰ ਨਹੀਂ ਮੈਂ ਥੋੜਾ ਇੱਥੇ ਰੱਖਣਾ
ਉਧਰ ਨੂੰ ਹੋ ਜਾ ਭਾਵੇਂ
ਜ਼ੋਰ ਰਿਲੈਕਸ ਰੱਖ ਜਾਵਾਂ ਕਰੋ
ਹਾਂ 1 2 3 ਇੱਕਦਮ ਝੋਕਾ ਮਾਰਨਾ ਗੁੱਟ ਤੋੜਨਾ ਕੁੜੀ ਦੇ ਯਾਰ
ਹੱਥ ਚੱਕ ਹੱਥ ਚੱਕ ਪੈ ਦੇਖੀ ਆ ਦੇਖੀ ਲੈ
ਨਹੀਂ ਹੱਥ ਉਹ ਇਹ ਤਾਂ ਹੁਣ ਹੁੰਦਾ
ਨਾ
ਆ
ਇਹਦੇ ਨਾਲ ਜ਼ੋਰ ਨਹੀਂ ਲੱਗਣਾ
ਆ ਤੋਂ ਪਰ ਆ ਏਡਾ ਏਡਾ
ਰੱਖ ਰੱਖ ਰੱਖਦਾ ਹਜੇ ਇਹਦਾ ਕੋਈ ਸਰੀਰ ਦੇਣ ਨਾ
ਲੈ ਐ ਥੋੜੀ ਹੁੰਦਾ
ਨਹੀਂ ਨਹੀਂ ਨਹੀਂ
ਏਦਾਂ ਨਹੀਂ ਨਹੀਂ ਆ ਲੈ ਰੋਂਦਾ ਰੋ ਪਿਆ ਰੋ
ਆ ਕੀ ਆ ਆ ਫੜ ਆ
ਦੱਸ
ਪਿਆ
ਤੇ ਉਹ ਨਾ ਤੂੰ ਹੱਥ ਕਿਉਂ ਫੜਦਾ ਤੂੰ ਉਰੇ ਹੱਥ ਉਰੇ ਰੱਖ ਉੱਪਰ
ਮੇਰੀ ਗੱਲ ਸੁਣ। ਤੂੰ ਆ ਹੱਥ ਇੱਥੇ ਰੱਖ ਇੱਧਰ
ਚੱਲ ਚੱਲ ਠੀਕ
ਦੋਹੇ
ਰੱਖ ਇੱਧਰ
ਹਾਂ
ਹੱਥ ਉਰੇ ਉੱਪਰ ਰੱਖ ਉਰੇ ਲਾਈ ਚੱਲੀ ਤੂੰ
ਚੱਲ ਚੱਲ ਠੀਕ ਆ
ਹੂੰ
ਜ਼ੋਰ ਆ ਐ ਹੱਥ ਰੱਖ ਐ ਤੇ
ਇਹਨੂੰ ਤਿਆਰ ਰੱਖ ਲਾ ਹੱਥ ਐ ਚੀਜ਼ ਨੂੰ ਧੱਕਣਾ ਨਹੀਂ ਆ
ਚੱਲ ਮੈਂ ਨਹੀਂ ਮੈਂ ਕਿੱਥੇ ਮਰਜ਼ੀ ਰੱਖਾਂ ਚੱਲ ਠੀਕ ਆ
ਹਾਂ ਇਹਨੂੰ ਕਿਉਂ
ਹਾਂ
ਫੜਨਾ ਨਹੀਂ ਹੈਗਾ ਉੱਪਰ ਐ
ਓਏ ਫੜਨਾ ਉਹ ਨਹੀਂ ਚੱਕਰ ਹੁੰਦਾ ਫੜਨਾ ਉਹ
ਨਾ ਨਾ
ਰੱਖ
ਉਹ ਫੜ
ਐ ਰੱਖ।
ਫਿਰ ਜੇ ਚੱਕਰ ਨਹੀਂ ਉਰੇ ਰੱਖ ਤੂੰ ਆ ਉਰੇ ਰੱਖ ਹੱਥ ਉਰੇ
ਰੱਖ ਲੈ ਬਸ ਸਿੱਧਾ ਰੱਖ ਲੈ। ਚਲੋ।
1
ਇਹਨੂੰ ਰਿਲੈਕਸ ਰੱਖ ਹੱਥ ਮੈਂ ਜ਼ੋਰ ਨਹੀਂ ਪੂਰਾ ਨਹੀਂ
2
ਹੱਥ ਐ ਰੱਖਣ ਵਾਲੇ।
ਹਾਂ
3
3
ਖਿੱਚ ਕੇ ਰੱਖ ਕੰਮ ਨੂੰ ਐਦਾਂ ਨੱਪਣਾ ਨੀ। ਆਹ ਤੇ ਤੇਰੀ
ਨਾ ਇਹ ਇਹ ਨਾ ਇਹ ਚੀਟਿੰਗ ਨਹੀਂ
ਆ ਵੇ ਲੈ ਆ ਵੇ ਆ ਵੇ
ਨਹੀਂ ਲਾਉਣਾ ਚਲੋ
ਚੀਟਿੰਗ ਨਹੀਂ ਚੀਟਿੰਗ
ਲੈ, ਹੁਣ ਚਾਚਾ ਆ ਇਧਰ ਚਾਚਾ ਆ
ਚਲੋ।
ਨਾ ਸੁਖੀ ਆ ਗਿਆ ਲੈ
ਮੈਂ ਲੈ
ਨਹੀਂ ਹੁਣ ਥੋੜੀ ਥੋੜੀ ਮੈਂ ਥੱਕ ਗਿਆ ਥੋੜੀ ਦੋਵਾਂ ਦੀ ਵਾਰੀ ਆ
ਉਹ ਚੱਲ ਥਾਂ ਥਾ ਗਿਆ ਤੇ
ਨਹੀਂ ਨਹੀਂ ਆਪਾਂ ਤਾਂ ਦੇਖਦੇ ਆ
ਉਹ ਲੈ
ਤੂੰ ਰੋਜ਼ ਮਿਹਨਤ ਕਰਦਾ ਅਸੀਂ ਕਿਤੇ ਜਾਂਦੇ ਨਹੀਂ
ਹੋਰ ਅਸੀਂ ਤਾਂ ਉਧਰ
ਉਹ ਨਹੀਂ ਯਾਰ ਏਦਾਂ ਨਹੀਂ
ਖਬਰ ਮੈਂ ਤਾਂ
ਏਦਾਂ ਨਹੀਂ ਏਦਾਂ
ਲਾ ਉਧਰ
ਮੇਰੀ 45
ਚੱਲ।
ਨਹੀਂ
50 ਸਾਲ ਦੀ
ਹਾਂ ਸ਼ੇਰ ਸੁਖੀ ਸ਼ੇਰ ਵਿਖਾ।
ਸੁੱਖੀ ਸੁੱਖੀ ਆ ਤਕੜਾ ਮੇਰੇ ਨਾਲੋਂ ਨਹੀਂ ਨਹੀਂ ਖੜ ਜਾ।
ਉਹ ਤਾਂ ਢੋਲੇ ਤਾਂ ਤਾਂ ਸ਼ੇਰ।
ਖੜ ਆ ਸ਼ੇਰ।
ਮੈਂ ਜੋ ਸ਼ੇਰ। ਆਵੇ। ਚੱਲ ਸ਼ੇਰ ਦੀ ਜ਼ਬਾਨ ਨਿਕਲੀ ਪਈ ਤੇਰੀ ਨਾ ਨਿਕਲ ਜੇ।
ਖੜ ਜਾ 1 2 3 1 2 3 ਕਰਨਾ।
ਸ਼ੇਰ ਦੀ ਜ਼ਬਾਨ ਨਿਕਲੀ ਸੁਖੀ ਤੇਰੀ ਨਾ ਨਿਕਲੇ।
ਇੱਕ ਦੋ ਤਿੰਨ।
ਖਿੱਚ ਕੇ ਰੱਖ। ਸੁਖੀ ਲਾਲ ਹੋ ਗਿਆ ਤੇਰੇ। ਖਿੱਚ ਪਰੇ ਨੂੰ।
ਸੁੱਖੀ ਸੁੱਖੀ ਲਾਲ ਹੋ ਗਿਆ
ਉਹ ਖਿੱਚ ਪਰੇ। ਉਹ ਖਿੱਚ ਸੁਖੀ।
ਲੱਕੀ ਸੁੱਕੀ ਬੇਇੱਜ਼ਤੀ ਨਾ ਕਰਾ
ਆਈ ਉਹ ਖਿੱਚ ਉਹ ਤੇਰੀ ਉਹ ਬੇਦ
ਝੂਠੇ ਮਾਰਦਾ ਸਾਲਾ
ਝੂੜੇ ਨੀ ਚਾਚਾ ਚਾਚਾ ਚਾਚੇ ਦੀ ਵਾਰੀ
ਸੁਖੀ ਬਸ ਹੋਇਆ ਲੈ ਫੜ ਸੁਖੀ ਮੈਂ ਆਵਾਂ ਹੁਣ।
ਤੂੰ ਹੁਣ ਇੱਥੇ ਉਹ ਕਰੇਗਾ ਵੀ ਹੁਣ ਜਿਹੜੇ ਬੰਦੇ ਨੇ।
ਮੈਂ ਵੀ ਤੁਹਾਡੇ ਵਰਗਾ ਹੀ ਆ। ਜਾ ਸੁਖੀ।
ਚੱਲ 1 2 3 ਚਾਚਾ ਲਵਾ ਦੂਗਾ।
ਚੱਲ।
ਥੱਕ ਵੀ ਗਿਆ ਤਿੰਨ ਜਣੇ ਹੋ ਗਏ।
ਆ ਲਾ ਸਾਡਾ ਹੱਥ ਚੱਕ ਹੁਣ ਉੱਪਰ ਉੱਪਰ ਰੱਖ ਉੱਪਰ ਰੱਖ ਉੱਪਰ।
ਉਹ ਹੁਣੇ ਪਾਇਆ
ਇੱਕ ਵਾਰ ਸਿੱਟ ਲਾ ਚਾਚਾ ਉਧਰ ਨੂੰ ਇੱਕ ਆ ਹੱਥ ਚੱਕ ਤੇਰੀ ਤੇਰੀ ਕੋਲ ਹੱਥ ਚੱਕ ਹੱਥ ਚੱਕ।
ਓਏ ਕਾਸ਼ ਕਰ ਕਾਸ਼ ਨਾ
ਇਹ ਨਹੀਂ
ਆਹ ਦੇਖ ਲੈ।
ਕਾਸ਼ੀ ਉਂਗਲ ਮਾਰੀ ਭੈਣ ਨਾ ਨਾ
ਚੱਲ ਦੁਬਾਰੋਂ ਬਹਿ ਜਾ ਦੁਬਾਰੋਂ ਠੀਕ ਆ ਹੱਥ ਉਰੇ ਉੱਪਰ ਰੱਖਣਾ ਹੈ ਆ ਉਰੇ
ਇਹ ਨਹੀਂ ਪਤਾ ਕੀ ਹੋਇਆ
ਬਈ ਉਹ ਇਹ- ਇਹਨੇ ਵਿੱਚ ਲਾਇਆ ਹੱਥ ਇਹਨੇ ਲਾਇਆ ਸੀ ਹੱਥ ਵਾਲੀ
ਹੱਥ ਐ ਪਾ ਹਾਂ
ਮੈਂ ਤਾਂ ਏਦਾਂ ਫੜਿਆ
ਮੈਂ ਵੀ ਇਦਾਂ ਹੀ ਕੀਤਾ ਸੀ।
ਉੱਪਰ ਰੱਖ ਤੂੰ ਵੀ ਨਾ ਨਾ ਤੂੰ ਉਰੇ ਗੁੰਡੇ ਨੂੰ ਪਾ ਦੇ
ਤੂੰ ਪੰਡ ਪੰਗੇ ਲੈਣਾ ਆ ਜਿਹੜਾ ਇਹਨੇ ਹਰਕਤ ਕੀਤੀ ਆ ਤੂੰ ਹਰਕਤ ਕਿਉਂ ਕੀਤੀ?
ਹਾਰ ਕੇ ਦੇਖ ਹਾਰ ਕੇ ਹੁਣ ਕਿਵੇਂ ਕਰਦਾ। ਤੂੰ ਉਰੇ ਕਿਉਂ ਆ ਉਰੇ ਕਾ ਤੂੰ ਉਰੇ ਹੱਥ ਪਾਈ ਖੜਾ ਤੂੰ ਉੱਪਰ।
ਮੈਂ ਇੱਥੇ ਰੱਖਿਆ ਮੈਂ ਇੱਥੇ ਰੱਖਿਆ
ਇਹ ਕਾਲੇ ਪਤਾ ਇਹ ਇਹ ਕਰਦਾ ਚੀਟਿੰਗ ਇਹਨੂੰ ਹੱਥ ਪਾ ਕੇ ਤੇ ਜ਼ੋਰ
ਆ ਉਰੇ ਜੋ ਮਰਜ਼ੀ ਕਰ। ਹਾਂ ਇਹ ਖਿੱਚ ਲਾ
ਉਹ ਯਾਰ ਮੈਂ
ਪੁੱਗ ਪੈਂਦਾ
ਯਾਰ
ਨਹੀਂ ਜ਼ੋਰ ਲਾਉਂਦਾ
ਇੱਥੇ ਮੈਂ ਇੱਥੇ ਕੀਤਾ ਯਾਰ ਮੈਂ ਇੱਥੇ ਲਾਇਆ ਸੀ ਹੁਣ ਮੈਂ ਇੱਥੇ ਲਾਉਣਾ
ਨਾ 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 ਚੱਲ ਦੁਬਾਰੋਂ ਠੀਕ ਆ ਚਲੋ ਫੜੋ। ਮੈਂ ਕਰਦਾ।
ਇਹਦੇ ਨਾਲ ਜ਼ੋਰ ਨਹੀਂ ਲਾਉਣਾ।
ਯਾਰ ਮੈਂ ਇੱਥੇ ਲਾਇਆ ਹੁਣ ਇੱਥੇ ਲਾਇਆ।
ਆ ਉਰੇ ਉਰੇ ਰੱਖ।
ਯਾਰ ਹੱਥ ਐ ਰੱਖੋ ਦੋਨੇ ਜਣੇ ਗਰਦਨ ਤੇ।
ਗਰਦਨ ਤੇ ਗਰਦਨ ਤੇ ਰੱਖੇ ਜਾਂਦੇ
ਨਹੀਂ ਨਹੀਂ ਇੱਥੇ ਯਾਰ ਨਹੀਂ ਨਹੀਂ ਫਿਰ ਇੱਥੇ ਸਹੀ ਆ।
ਗਰਦਨ ਤੇ ਰੱਖੋ ਐਵੇਂ ਹੱਥ।
ਚਾਦਰ ਤੇ ਹੱਥ ਰੱਖਣਾ ਯਾਰ। ਚਲ।
ਗਰਦਨ ਤੇ ਰੱਖੇ ਨਹੀਂ ਜਾਂਦੇ ਹੁੰਦੇ ਸੁੱਖੀ।
ਚੱਲ ਐ ਰੱਖੋ ਸਿੱਧਾ ਰੱਖੋ ਫਿਰ ਐ ਇਕੱਠਾ ਨਹੀਂ ਕਰਨਾ ਹੈਗਾ। ਐ ਨਾ ਫੜੋ।
ਹੱਥ ਉੱਪਰ ਰੱਖੋ ਐਵੇਂ ਬਸ ਸਿੱਧਾ ਦੇ ਉੱਪਰ।
ਹੂੰ
ਹਮ, ਥੱਲੇ ਨਹੀਂ ਇੱਥੇ ਸਹੀ ਆ।
ਆਹੋ ਉੱਥੇ ਹੀ ਉੱਪਰ ਐ ਸਿੱਧਾ ਰੱਖਿਓ ਮਤਲਬ
ਇਹਦੇ ਨਾਲ ਟੱਕਰ ਨਹੀਂ ਲਾਉਣੀ ਹੁੰਦੀ।
ਉਹ ਮੈਂ ਇੱਥੇ ਲਾਉਣਾ ਮੈਂ ਇੱਥੇ
ਉਹਦੇ ਨਾਲ ਫਿਰ ਦੋ ਹੱਥਾਂ ਦਾ ਜ਼ੋਰ ਲੱਗਦਾ। ਇਹਦਾ ਤੂੰ ਵੱਖਰਾ ਲਾਈ ਜਾਣਾ ਇਹਦਾ ਵੱਖਰਾ ਲਾਈ ਜਾਣਾ।
ਐ ਮੈਂ ਇੱਥੇ ਰੱਖੇ ਚਾਦਰ ਤੇ ਹੀ ਯਾਰ ਮੈਂ।
ਇਹਨੂੰ ਐ ਸਿੱਧਾ ਰੱਖ ਲਾ। ਬਸ ਇਹਨੂੰ ਤੇ ਇਹਦਾ ਨਹੀਂ ਉਹ ਕਰਨਾ।
ਚਲੋ ਫੜੋ
ਭੈਣ ਦੀ ਬੁੱਧੀ ਸਾਹ ਚੜ ਗਿਆ।
ਕਰੋ। ਇੱਕ
ਗ- ਗ- ਗੁਰਜੀਤ ਤੂੰ ਵੀ ਹੱਥ ਸਿੱਧਾ ਰੱਖੀ।
ਆ ਵੇ ਇੱਥੇ ਪਿਆ ਪਿਆ
ਤੂੰ ਵੀ ਸਿੱਧਾ ਰੱਖ।
ਦੋ ਤਿੰਨ।
ਆ ਤੇਰੇ ਸਾਥ ਕੇ ਗੁਰਜੀਤ ਚੱਕ ਦੇ ਕੰਮ ਨੂੰ ਆ ਤੇਰੇ।
ਦਿਖਾ
ਕੁੜੀ ਕੁੜੀ ਚੱਕਣੀ
ਆ ਦਿਖਾ ਮੀਟ ਦਾ ਜ਼ੋਰ ਦਿਖਾ।
ਮੱਝ ਖਾਦੀ ਭੈਣ ਦੀ।
ਗਾਈ ਵੀ ਦਵਾਵਾਂਗੇ ਸਵੇਰੇ ਤੈਨੂੰ।
ਕੁੜੀ ਕੁੜੀ ਦਾ ਲਿਆ ਕੁੜੀ
ਕੁੜੀ ਥੱਲੇ ਰੱਖ ਥੱਲੇ ਰੱਖ ਥੱਲੇ ਰੱਖ ਥੱਲੇ ਰੱਖ।
ਪਤਾ ਕੀ ਆ ਹਲੇ ਇਹਦੀ ਜੰਗ ਹੈ ਜਾ। ਬਾਕੀ ਬਾਈ
ਖਿੱਚ ਗਿਆ
ਜੰਮ ਲਾਉਂਦਾ
ਹਾਂ ਜਿੰਮ ਲਾਉਂਦਾ ਇਹ, ਹੂੰ।
ਥੱਕ ਗਿਆ ਯਾਰ ਮੈਂ।
ਚੱਲ ਰੋਟੀ ਖਾਈਏ ਕੋਈ। ਹੋ ਗਈ ਰੋਟੀ। ਝੂਟਾ ਮਾਰਦਾ ਸਾਲਾ
ਐਡਾ ਜ਼ੋਰ ਨਹੀਂ ਪੈ
ਹੂੰ
ਝੂਠ ਨੇ ਜ਼ੋਰ ਹੁੰਦਾ। ਸੁੱਖੀ ਸੁੱਖੀ ਪੱਟ ਵਾਲਾ ਹੋ ਗਿਆ।
ਮੈਂ ਵੀ ਮੈਂ ਵੀ ਲੈ ਲੈ
ਉਹ ਤਾਂ ਸਾਹਮਣੇ ਕੈਮਰੇ ਕੋਲੇ
ਸੁੱਖੀ ਉਹ ਸੁੱਖੀ ਸਾਲਾ ਸੁੱਖੀ ਸੁੱਖੀ ਪੱਟਣ ਵਾਲਾ ਹੋ ਗਿਆ ਏ।
ਸੁੱਖੀ ਇਹ ਸ਼ੇਰ ਦੀ ਜ਼ਬਾਨ ਬਾਹਰ ਆ ਗਈ।
ਨਾਲ।
ਨਹੀਂ ਪਤਾ ਕੀ ਆ ਚੱਲ ਮੈਂ ਹੁਣ ਇੰਨਾ ਉਹ ਨਹੀਂ ਕਰ ਸਕਦਾ ਹੈਗਾ।
ਸੁੱਖੀ ਜ਼ੋਰ ਨਹੀਂ ਦੋ ਥੋੜੇ ਜ਼ੋਰ ਤਿੰਨਾ ਹੀ ਦਾ ਵਾ।
ਪਤਾ ਕੀ ਆ ਆਪਾਂ ਇੰਨਾ ਉਹ ਨਹੀਂ ਕਰ ਸਕਦੇ ਹੈਗੇ ਹੁਣ ਕਿਉਂਕਿ ਤੁਹਾਡੀ ਉਮਰ ਹਾਲੇ ਜੰਗ ਹੈ ਆ ਯਾਰ। ਮੇਰੀ ਥੋੜਾ ਜਿਹਾ ਹੋਰ ਸਿਸਟਮ ਆ।
ਚੱਲ ਆ।
ਲੈ, ਕਾਲੇ ਦੀ ਲੈ ਲੈ ਹੁਣ ਵੀਡੀਓ ਸੁਣਾ ਕੇ।
ਲੈ ਲਿਓ ਰੋਟੀ ਖਾਈਏ
ਥੱਕ ਗਏ ਉਹ ਲਿਆਓ ਲੈਗ ਪੀਸ ਲਿਆਓ ਹੁਣ।
ਰੋਟੀ ਖਾਈਏ।